ਪਿੱਛੇ ਚੱਲ ਜਾਓ, ਆਵਾਜ਼ ਮਾਰ ਕੇ ਫੇਰ ਆਈਓ।
ਬਾਈ ਜੀ,
ਹਾਂਜੀ।
ਬਾਈ ਜੀ, ਗੱਲ ਸੁਣਿਆ ਜੋ। ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਵੱਡਾ ਭਰਾ ਹੈਗਾ?
ਬਾਈ ਜੀ ਅੰਦਰ ਬੈਠੇ ਆ ਜੀ, ਬੁਲਾਈਏ ਜੀ?
ਬੁਲਾਓ ਉਹਨਾਂ ਨੂੰ ਮਾੜਾ ਜਿਹਾ।
ਸੁਖਵੀਰ ਬਾਈ ਜੀ, ਦੁੱਧ ਆਇਆ ਜੀ।
ਹਾਂਜੀ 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 ਮਹਾਰਾਜ, ਕੀ ਹਾਲ ਹੈ ਜੀ?
ਠੀਕ ਆ ਬਾਈ ਜੀ, ਕੀ ਹਾਲ ਚਾਲ ਹੈ? ਠੀਕ ਠਾਕ ਆ?
ਠੀਕ ਠੀਕ, ਵਧੀਆ ਜੀ, ਵਧੀਆ ਵਧੀਆ। ਹਾਂਜੀ ਹਾਂਜੀ, ਵਧੀਆ।
ਹੋਰ ਠੀਕ ਆ?
ਹਾਂਜੀ ਹਾਂਜੀ, ਵਧੀਆ।
ਤੇ ਆ ਜਾਓ ਬਾਈ, ਤੁਸੀਂ ਵੀ, ਕਿਹੜਾ ਮੀਂਹ ਪੈਂਦਾ ਅੰਦਰ।
ਆ ਜਾਓ, ਆ ਜਾਓ। ਨਹੀਂ ਨਹੀਂ,
ਤੇ ਬਾਈ ਜੀ, ਤੁਸੀਂ ਕੱਲ ਕਿਹਾ ਸੀ ਦੁੱਧ ਵਾਸਤੇ।
ਹਾਂ, ਦੁੱਧ ਵਾਸਤੇ ਆਪਣਾ ਸਵੇਰ ਸ਼ਾਮ ਪਾਇਆ ਕਰਨਾ ਯਾਰ, ਦੋ ਦੋ ਕਿਲੋ ਸਵੇਰ।
ਹਾਂ, ਦੋ ਕਿਲੋ।
ਹਾਂ ਜੀ, ਸਵੇਰ ਸ਼ਾਮ ਦੋ ਦੋ ਕਿਲੋ, ਚਾਰ ਕਿਲੋ ਦੁੱਧ।
ਅੱਛਾ, ਚਾਰ ਕਿਲੋ ਦੁੱਧ ਪਾਇਆ ਕਰੋ।
ਹਾਂ ਹਾਂਜੀ ਹਾਂਜੀ
ਠੀਕ ਆ ਬਾਈ ਜੀ, ਤੇ ਚਾਰ ਕਿਲੋ ਦੁੱਧ ਤੁਹਾਨੂੰ ਚਾਹੀਦਾ?
ਹਾਂਜੀ। ਕੀ ਰੇਟ ਦੀ ਭਲਾ, ਰੇਟ ਦੱਸ ਦੇ ਬਾਅਦ ਚ।
ਦੋ ਰੇਟ ਬਾਈ ਆਪਣਾ ਲੱਗੂਗਾ ਦੋ ਸੌ ਰੁਪਏ ਕਿਲੋ।
ਏ ਭਰਾਵਾ, ਦੋ ਸੌ ਕਿਹੜਾ ਦੁੱਧ ਆ?
ਉਹ ਬਾਈ, ਆਪਣੇ ਕੋਲੇ ਦੁੱਧ ਵਧੀਆ ਹੁੰਦਾ।
ਉਹ ਜਾ ਯਾਰ ਬਾਈ, ਕਿੱਥੇ ਦੋ ਸੌ? ਅੱਜ ਕੱਲ ਕਿੱਥੇ ਮਿਲਦਾ ਦੋ ਦੋ ਸੌ ਰੁਪਏ?
ਬਾਈ ਜੀ, ਕਿਸੇ ਕੋਲੇ ਮਿਲਦਾ ਜਾਂ ਨਹੀਂ ਮਿਲਦਾ, ਲੈਣਾ ਲੈ ਲਓ, ਨਹੀਂ ਤੁਹਾਡੀ ਮਰਜ਼ੀ, ਮੈਂ ਚੱਲਿਆਗਾ।
ਨਹੀਂ, ਤੂੰ ਦੱਸ ਤਾਂ ਸਹੀ ਵੀ ਦੁੱਧ ਵਧੀਆ ਹੋਊ।
ਬਸ ਠੀਕ ਆ ਨਾ? ਚੱਕਰ ਇਹ ਆ ਵੀ ਜਿੱਦੇ ਮੀਂਹ ਪਿਆ ਕਰੂਗਾ, ਉਹਦੇ ਤਿੰਨ ਸੌ ਰੁਪਏ ਕਿਲੋ ਦੁੱਧ।
ਹਾਂ। ਏ ਭਰਾਵਾ, ਇੰਨਾ ਮਹਿੰਗਾ ਕਿਵੇਂ ਤਿੰਨ ਸੌ ਰੁਪਏ ਕਿਲੋ?
ਇੰਨਾ ਮਹਿੰਗਾ?
ਬਾਈ, ਆਪਣਾ ਰੇਟ ਹਾਈ ਫਾਈ ਆ।
ਤੂੰ ਨਹੀਂ ਤੇ ਮੱਝ ਓਹੋ ਦੁੱਧ ਤੂੰ ਤਿੰਨ ਸੌ ਰੁਪਏ ਕਿਲੋ ਦਿਨਾ ਕਰ, ਤੂੰ ਐਂ ਵੀ ਦੱਸ।
ਬਾਈ ਜੀ, ਮੇਰੇ ਕੋਲੇ ਹੁੰਦਾ ਮੱਝਾਂ ਦਾ ਦੁੱਧ ਵਧੀਆ।
ਅੱਛਾ।
ਹਾਂ, ਠੀਕ ਆ।
ਹਾਂ ਹਾਂ
ਤੇ ਜਿੱਦੇ ਮੱਝ, ਚੱਕਰ ਇਸ ਗੱਲ ਦਾ ਵੀ ਜਿੱਦੇ ਮੀਂਹ ਪਊਗਾ, ਉਹਦੇ ਤਿੰਨ ਸੌ ਰੁਪਿਆ ਲੱਗੂਗਾ।
ਹੂੰ ਉਹ ਕਿਵੇਂ?
ਉਹ ਤੁਹਾਨੂੰ ਆਏ ਆ ਵੀ ਐ ਨਾ ਬਾਈ, ਛਤਰੀ ਲੈ ਕੇ ਮੱਝ ਚੋਣੀ ਪੈਂਦੀ ਆ।
ਉਹ ਭਰਾਵਾ, ਤੇਰੀ ਮੱਝ ਆ ਕਿ ਸ਼ਕੁੰਤਲਾ ਦੇਵੀ ਜਿਹੜੀ ਛਤਰੀ ਲੈ ਕੇ ਖੜਨਾ ਪੈਂਦਾ?
ਉਹ ਬਾਈ, ਫਿਰ ਸਾਡੀ ਤਾਂ ਸ਼ਕੁੰਤਲਾ ਹੀ ਆ, ਕਿਉਂਕਿ ਨਾ ਨਿੱਕੀ ਜਿਹੀ ਹੁੰਦੀ ਮੇਰੀ ਦਾਦੀ ਨੇ ਪਾਲੀ ਸੀ ਉਹ, ਤੇ ਉਹ ਹੁਣ ਤੱਕ ਖੜੀ ਹੈ।
ਹਾਂ। ਅੱਛਾ, ਹੁਣ ਤੱਕ ਖੜੀ ਆ।
ਦਾਦੀ ਮੇਰੀ ਤੁਰ ਗਈ, ਦਾਦੀ ਦੀ ਗਾਂ ਦਾਦੀ ਵੀ ਤੁਰ ਗਈ, ਪਰ ਉਹ ਮੱਝ ਖੜੀ ਆ ਤੇ ਮੱਝ ਵੀ ਦਿੰਦੀ ਆ ਉਹ ਪੰਜਾਹ ਲੀਟਰ ਦੁੱਧ।
ਹਾਂ ਹਾਂ। ਉਹ ਤੇਰਾ।
ਹਾਂ, ਤੇ ਚੱਕਰ ਇਸ ਗੱਲ ਦਾ ਹੈ ਵੀ ਕੱਲ ਨੂੰ ਬਾਈ ਜੀ ਤੁਸੀਂ ਨਾ ਇੱਕ ਸਰਪੰਚ ਨੂੰ, ਦੋ ਮੈਂਬਰ ਤੇ ਚਾਰ ਬੰਦੇ ਨਾਲ ਲੈ ਕੇ ਨਾ ਤੇ ਕਚਹਿਰੀ ਆ ਜਾਇਓ।
ਹੂੰ ਹਾਂ ਹਾਂ ਹਾਂ। ਭਾਈ ਯਾਰ, ਕਚਹਿਰੀ ਕਿਸ ਗੱਲ ਦੀ?
ਬਾਈ ਜੀ, ਦੁੱਧ ਨਹੀਂ ਦੇਣਾ ਤੁਹਾਨੂੰ?
ਗੁਰੂਆ ਸੀ ਕਿਹੜਾ ਕੋਈ ਜ਼ਮੀਨ ਦੇਣੀ ਹੈ ਤੈਨੂੰ ਵੀ ਜੇ ਕਚਹਿਰੀ ਤੋਂ ਲਿਖਾ ਲਿਖਾਈ ਕਰਨੀ ਹੈ? ਅਸੀਂ ਤਾਂ ਦੁੱਧ ਲੈਣਾ ਤੇਥੋਂ।
ਬਾਈ, ਦੁੱਧ ਨਹੀਂ ਦੇਣਾ? ਬਾਈ ਜੀ, ਦੁੱਧ ਵੀ ਦੇਣਾ, ਮੇਰਾ ਕੰਮ ਆ ਵੀ ਕੱਲ ਨੂੰ ਆਪਣਾ ਰੌਲਾ ਨਾ ਪਵੇ, ਵੀ ਮੁੜ ਕੇ ਤੁਸੀਂ ਕਹੋ ਵੀ ਬਾਈ ਯਾਰ,
ਉਹ ਯਾਰ, ਅਸੀਂ ਕਿਹੜਾ ਤੇਰੇ ਲੈ ਕੇ ਪੈਸੇ ਭੱਜਦੇ ਆ?
ਬਾਈ ਯਾਰ ਮਾੜ।
ਤੂੰ ਦੋ ਸੌ ਰੁਪਏ ਲਾ ਲਈ, ਢਾਈ ਸੌ ਲਾ ਲਈ, ਪਰ ਅਸੀਂ ਤੇਰੇ ਪੈਸੇ ਲੈ ਕੇ ਤਾਂ ਨਹੀਂ ਭੱਜਦੇ। ਤੂੰ ਲਿਖਾ ਲਿਖਾਈ ਕਰਨ ਤੇ ਜਾਵੜਿਆ।
ਮੈਂ ਬਾਈ ਜੀ ਤੁਹਾਡੀ ਗੱਲ ਨੂੰ ਸਹਿਮਤ ਹਾਂ, ਪਰ ਗੱਲ ਇਸ ਗੱਲ ਦੀ ਆ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਚੱਕਰ ਇਸ ਗੱਲ ਦੀ ਆ ਵੀ ਦੁੱਧ ਤੁਹਾਨੂੰ ਚਾਹੀਦਾ ਕਾਹਦਾ ਹੁੰਦਾ?
ਹਾਂ।
ਮੇਰੇ ਕੋਲੇ ਹੁੰਦਾ ਚਿੜਿਆਂ ਦਾ ਦੁੱਧ, ਖੋਤੀ ਦਾ ਦੁੱਧ,
ਓਏ। ਹਾਂ।
ਘੋੜੀ ਦਾ ਦੁੱਧ, ਠੀਕ ਆ, ਤੇ ਹਾਥੀ ਦਾ ਦੁੱਧ।
ਉਹ ਭਰਾਵਾ, ਹੱਥ ਨਹੀਂ ਦਾ ਦੁੱਧ ਹੁੰਦਾ।
ਉਹ ਉਹ ਮੇਰੇ ਮੂੰਹ 'ਚ ਮੇਰੀ ਜ਼ਬਾਨ ਥੜਕ ਗਈ ਨਾ ਬਾਈ, ਤਾਂ ਕਰਕੇ ਪਤਾ ਨਹੀਂ ਲੱਗਾ।
ਅੱਛਾ, ਤੇ ਸਾਨੂੰ ਦੁੱਧ ਕਾਹਦਾ ਦੇਂਗਾ ਤੂੰ?
ਤੁਹਾਨੂੰ ਦੇਊਂਗਾ ਬਾਈ ਮੱਝਾਂ ਦਾ, ਤੇ ਮੇਰੇ ਕੋਲੇ ਇੱਕ ਗਾਂ ਆਪਦੀ ਘਰ ਦੀ ਆ ਲੰਗੜੀ, ਠੀਕ ਆ, ਉਹ ਵੀ ਦੁੱਧ ਹੈਗਾ, ਜੇ ਚਾਹੀਦਾ ਤੇ ਉਹਦਾ ਦੇ ਦੇ।
ਅੱਛਾ। ਹਾਂ। ਉਹ ਉਹ, ਹਾਂ। ਨਹੀਂ, ਉਹ ਨਹੀਂ ਲੈਣਾ ਬਈ, ਸਾਨੂੰ ਮੱਝ ਦਾ ਦੁੱਧ ਦੇ ਦੀ, ਵਧੀਆ ਪਿਓਰ ਦੇ ਦੀ। ਦੁੱਧ ਪਿਓਰ ਹੋਊ,
ਬਈ ਡਾਂਗ ਵਿੱਚ ਖੜਨੀ ਚਾਹੀਦੀ ਆ।
ਬਾਈ, ਦੁੱਧ ਹੋਊਗਾ,
ਡਾਂ ਕਰਕੇ ਦੁੱਧ ਹੋਣਾ ਚਾਹੀਦਾ।
ਬਈ ਡਾਂਗ ਖੜਨੀ ਚਾਹੀਦੀ ਉਹਦੇ ਵਿੱਚ।
ਤੁਸੀਂ ਦੁੱਧ ਲਿਆਓ ਹੁਣੇ ਤੁਹਾਡੇ
ਆ ਜਾਓ
ਮੈਂ ਯਾਰ ਪਾ
ਸਾਹਮਣੇ।
ਆ ਜਾਓ ਜੀ।
ਦੁੱਧ, ਪਾ ਦੁੱਧ, ਦੁੱਧ ਪਾ, ਦੁੱਧ ਪਾ ਦੁੱਧ।
ਮੈਂ ਦੁੱਧ ਤੁਹਾਨੂੰ ਹੁਣੇ ਪਾ ਦੇਣਾ, ਦੁੱਧ ਲਿਆਓ।
ਲਿਓ।
ਇਹ ਚ ਇਹ 'ਚ ਹੁਣ ਡਾਂਗ ਲਿਆ ਕੇ ਖਵਾ।
ਇਹਦੇ ਡਾਂਗ ਲਿਆਓ ਤੁਸੀਂ,
ਦੁੱਧ ਤਾਂ ਚੰਗਾ ਲੱਗਦਾ, ਦੁੱਧ ਤਾਂ ਚੰਗਾ ਲੱਗਦਾ ਜੀ।
ਆ ਜਾ।
ਵੇਖੋ ਚਲੋ ਵੇਨੇ, ਦੁੱਧ ਤਾਂ ਚੰਗਾ ਲੱਗਦਾ ਵੇਨੇ।
ਹੈ
ਸੋਟੀ ਵੀ ਲਿਆਓ, ਡਾਂਗ ਵੀ ਲਿਆਓ, ਤੁਹਾਡੇ ਸਾਹਮਣੇ ਠੱਲ ਕੇ ਵਿਖਾਊਂਗਾ। ਅਸੀਂ ਯਾਰ ਦੁੱਧ ਦਿੰਨੇ ਆ, ਥੋੜਾ ਕੋਈ ਗੱਲ ਹੀ ਯਾਰ।
ਇੱਥੇ ਇੱਥੇ ਖੜ, ਇੱਥੇ ਰੱਖ, ਇੱਥੇ ਇੱਥੇ ਰੱਖ।
ਤੇ ਰੱਖ ਲੈ ਡਾਂਗ, ਠੱਲ ਕੇ ਵਿਖਾ।
ਤੇਰੇ ਸਾਹਮਣੇ ਇਹ ਤੁਸੀਂ ਕਹਿੰਦੇ ਨਾ ਬਾਈ ਮੈਂ ਦੋ ਸੌ ਰੁਪਏ ਕਿਉਂ ਲੈਣਾ, ਸਾਡੇ ਦੁੱਧ 'ਚ ਹੇ ਆ ਦੇਖ ਐ ਖੜਦੀ ਡਾਂਗ।
ਇਹ ਆ ਲੈ, ਆ ਲੈ। ਹਾਂ ਹਾਂ, ਉਹ ਜਾ।
ਇਹਦੇ ਨਾਲ ਨਾ ਮੇਰੀ ਦਾਦੀ ਕਿਲੋ ਪੀ ਕੇ ਨਾ
ਹਾਂ, ਪਾਰ ਨਹੀਂ ਉੱਡ ਉੱਡਦੀ ਸੀ।
ਉੱਡ ਗਈ।
ਉੱਡ ਗਈ।
ਇਹ ਵੇਖ ਲਓ ਵੀ ਤੁਸੀਂ ਦੁੱਧ ਪੀ ਕੇ ਜੀ ਉੱਡਣਾ ਕਿਵੇਂ ਕਰਨਾ। ਇਹ ਤਾਂ ਸਮਝ ਲਓ ਤੁਹਾਨੂੰ ਪੰਜ ਕਿਲੋ ਪਾਣੀ ਪਾਉਣਾ ਪਿਆ ਕਰੂਗਾ।
ਪੰਜ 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 ਕਿਲੋ ਪਾਇਆ ਕਰ ਸੁਬਾਹ ਤੇ ਪੰਜ ਸ਼ਾਮ।
ਬਸ ਠੀਕ ਠੀਕ ਆ। ਤੂੰ ਇੱਥੇ ਕਹਿਣਾ ਵੀ ਨਹੀਂ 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 ਨਹੀਂ, ਤੂੰ ਇੱਥੇ ਕਹਿਣਾ ਨਹੀਂ ਯਾਰ ਅਸੀਂ ਨੂੰ ਕੱਲ ਨੂੰ ਕਚਹਿਰੀ ਆਉਣਾ ਪੈਣਾ ਤੁਹਾਨੂੰ ਬਾਈ, ਠੀਕ ਆ ਨਾ?
ਤਾਂ ਖੜ ਗਈ ਤੇਰੀ ਕਹਿਣ ਦੇਵਾਂ।
ਤੇ ਜੇ ਨਹੀਂ ਆਉਣਾ ਤੇ ਰਹਿਣ ਦਿਓ। ਭੱਜ ਤੁਸੀਂ।
ਤੂੰ ਜਾ ਯਾਰ, ਅਸੀਂ ਨਹੀਂ ਕਚਹਿਰੀ ਕਚੂਰੀ ਆਉਂਦੇ ਦਾ।
ਉਹ ਯਾਰ ਨਹੀਂ, ਤੁਸੀਂ ਤਾਂ ਲੈਣਾ ਹੀ ਨਹੀਂ ਦੁੱਧ ਹੀ ਨਹੀਂ ਲੈਣਾ ਯਾਰ।
ਉਹ ਮੜਾ ਕੁੱਤਾ ਲਿਆ ਆਪਣਾ ਬਾਹਰ।
ਕੁੱਤਾ ਛੱਡ ਯਾਰ ਤੂੰ ਯਾਰ, ਛੱਡ ਪਰੇ।
ਉਹ ਜਾਣ ਦੇ, ਜਾਣ ਦੇ।
ਉਹ ਨਹੀਂ ਯਾਰ ਬਾਈ ਆਪਦਾ ਨਹੀਂ ਯਾਰ, ਤੁਸੀਂ ਲੈਣਾ ਹੀ ਨਹੀਂ ਦੁੱਧ ਯਾਰ।
ਨਹੀਂ ਨਹੀਂ ਲੈ।
ਕੁੱਤਾ ਨਾ ਛੱਡੋ ਯਾਰ ਆਪਦਾ।
ਓਏ ਆਈਏ ਕੰਮੀ, ਭੱਜੇ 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 ਭੱਜੇ। ਹੁਣ ਵੇ ਭੱਜਦਾ ਹੁਣ।
ਬਾਈ ਯਾਰ ਮੋਟਰਸਾਈਕਲ ਵੀ ਨਹੀਂ ਮੁੜਦਾ ਯਾਰ ਮੇਰਾ।
ਓਏ ਆ ਜਾ, ਆ ਜਾ, ਫੜ ਗੱਦਾ।
ਉਹ ਬਾਈ ਯਾਰ ਮੋਟਰਸਾਈਕਲ ਵੀ ਨਹੀਂ ਮੁੜਦਾ ਮੇਰਾ ਯਾਰ।